ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਜਿਵੇਂ ਹੁਣ ਤੱਕ ਜਿੰਨੀਆਂ ਵੀ ਸਟੋਰੀਆਂ ਸੀ ਉਹਨਾਂ ਨੂੰ ਤੁਸੀਂ ਪਿਆਰ ਦਿੱਤਾ, ਉੱਦਾਂ ਹੀ ਇਸ ਵਾਲੀ ਸਟੋਰੀ ਨੂੰ ਵੀ ਓਨਾ ਹੀ ਭਰਵਾਂ ਹੁੰਗਾਰਾ ਦੋਗੇ, ਓਨਾ ਹੀ ਪਿਆਰ ਦੋਗੇ। ਤੇ ਬਿਨਾਂ ਕੋਈ ਵਕਤ ਗਵਾਏ ਅੱਜ ਦੀ ਸਟੋਰੀ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਬਹੁਤ ਹੀ ਮਸ਼ਹੂਰ ਢਾਬਾ ਸੀ, ਉਹਦੀ ਬਹੁਤ ਚੜ੍ਹਾਈ ਸੀ, ਬਹੁਤ ਭੀੜ ਲੱਗਦੀ ਹੁੰਦੀ ਸੀ ਉੱਥੇ ਰੋਟੀ ਖਾਣ ਲਈ। ਇੱਕ ਵਾਰ ਕੀ ਹੋਇਆ ਕਿ ਇੱਕ ਬੰਦੇ ਨੇ ਬੜੇ ਹੀ ਗੌਰ ਨਾਲ ਇੱਕ ਗੱਲ ਨੋਟਿਸ ਕੀਤੀ ਕਿ ਜਦੋਂ ਭੀੜ ਆਉਂਦੀ ਹੈ ਤੇ ਇੱਕ ਗਰੀਬੜਾ ਜਿਹਾ ਬੰਦਾ ਵੀ ਉਹਨਾਂ ਦੇ ਨਾਲ ਆ ਜਾਂਦਾ, ਰੋਟੀ ਪਾਣੀ ਖਾਂਦਾ ਤੇ ਬਿਨਾਂ ਪੈਸੇ ਦਿੱਤੇ ਚਲਾ ਜਾਂਦਾ। ਉਹ ਬੰਦੇ ਨੇ ਸੋਚਿਆ ਸ਼ਾਇਦ ਇੱਕ ਅੱਧੀ ਵਾਰੀ ਹੀ ਆਇਆ, ਪਰ ਉਹ ਰੋਜ਼ ਹੀ ਇਹ ਗੱਲ ਨੋਟਿਸ ਕਰਨ ਲੱਗ ਗਿਆ। ਉਹ ਗਰੀਬੜਾ ਜਿਹਾ ਬੰਦਾ ਰੋਜ਼ ਆਉਂਦਾ, ਰੋਟੀ ਪਾਣੀ ਖਾਂਦਾ ਤੇ ਬਿਨਾਂ ਬਿੱਲ ਦਿੱਤੇ, ਬਿਨਾਂ ਪੈਸੇ ਦਿੱਤੇ ਚਲਾ ਜਾਂਦਾ। ਉਹਨੂੰ ਬੜਾ ਅਜੀਬ ਲੱਗਿਆ। ਹਾਰ ਕੇ ਉਹ ਢਾਬੇ ਦੇ ਮਾਲਕ ਕੋਲ ਗਿਆ ਤੇ ਉਹਨੂੰ ਕਹਿਣ ਲੱਗਾ ਕਿ ਤੁਸੀਂ ਸ਼ਾਇਦ ਇਹ ਚੀਜ਼ ਨੋਟਿਸ ਨਹੀਂ ਕੀਤੀ ਕਿ ਇੱਕ ਬੰਦਾ ਆ ਕੇ ਬਿਨਾਂ ਪੈਸੇ ਦਿੱਤੇ ਰੋਟੀ ਪਾਣੀ ਖਾ ਕੇ ਚਲਾ ਜਾਂਦਾ ਵਾ। ਅੱਗੇ ਮਾਲਕ ਮੁਸਕਰਾਇਆ ਤੇ ਕਹਿਣ ਲੱਗਾ, ਮੈਂ ਜਾਣਦਾ ਵਾਂ ਉਹਨੂੰ, ਉਹ ਉਦੋਂ ਤੋਂ ਆ ਰਿਹਾ ਹੈ ਜਦੋਂ ਮੇਰੀ ਦੁਕਾਨ ਤੇ ਰਸ਼ ਵੀ ਨਹੀਂ ਸੀ ਹੁੰਦਾ। ਉਹ ਆਦਮੀ ਬੜਾ ਹੈਰਾਨ ਹੋਇਆ। ਉਹਨੇ ਕਿਹਾ ਕਿ ਤੁਹਾਡੇ ਕਹਿਣ ਦਾ ਕੀ ਮਤਲਬ ਆ? ਤੇ ਅੱਗੇ ਫਿਰ ਮਾਲਕ ਨੇ ਕਿਹਾ, ਕਹਿੰਦਾ ਇੱਕ ਦਿਨ ਇਹ ਏਦਾਂ ਹੀ ਮੇਰੇ ਕੋਲ ਆਇਆ, ਆ ਕੇ ਰੋਟੀ ਖਾਧੀ ਤੇ ਬਿਨਾਂ ਬਿੱਲ ਦਿੱਤੇ ਇਹ ਤੁਰ ਪਿਆ। ਮੈਂ ਇਹਨੂੰ ਟੋਕਣ ਦੀ ਬਜਾਏ ਇਹਦੇ ਮਗਰ ਹੋ ਲਿਆ ਤੇ ਜਦੋਂ ਜਾ ਕੇ ਦੇਖਿਆ ਇਹ ਉੱਥੇ ਇੱਕ ਬੱਸ ਅੱਡੇ ਤੇ ਬੈਠਾ ਭੀਖ ਮੰਗਦਾ ਸੀ। ਮੈਂ ਸੋਚਿਆ ਚੱਲ ਕੋਈ ਗੱਲ ਨਹੀਂ, ਗਰੀਬ ਆ, ਰੋਟੀ ਖਾ ਗਿਆ ਤੇ ਖਾ ਗਿਆ। ਅਗਲੇ ਦਿਨ ਕੀ ਦੇਖਦਾ ਕਿ ਇਹੀ ਬੰਦਾ ਮੇਰੀ ਦੁਕਾਨ ਦੇ ਬਾਹਰ ਆ ਕੇ ਹੱਥ ਜੋੜ ਕੇ ਅਰਦਾਸ ਕਰ ਰਿਹਾ ਸੀ, ਹੇ ਰੱਬਾ, ਇਸ ਇਨਸਾਨ ਦੇ ਢਾਬੇ ਤੇ ਇੰਨਾ ਰਸ਼ ਹੋਵੇ, ਇੰਨਾ ਰਸ਼ ਪੈ ਜੇ ਕਿ ਇਹਨਾਂ ਨੂੰ ਮੇਰਾ ਪਤਾ ਹੀ ਨਾ ਲੱਗੇ ਕਿ ਮੈਂ ਰੋਟੀ ਖਾ ਕੇ ਬਿਨਾਂ ਬਿੱਲ ਦਿੱਤੇ ਚੱਲਾਂ। ਤੇ ਉਹ ਹੱਸ ਕੇ ਕਹਿਣ ਲੱਗਿਆ ਕਿ ਮੈਂ ਉਸ ਦਿਨ ਤੋਂ ਇਹੀ ਮੰਨਦਾ ਵਾਂ ਕਿ ਪਤਾ ਨਹੀਂ ਇਹਦੀਆਂ ਅਰਦਾਸਾਂ ਦਾ ਅਸਰ ਹੈ ਕਿ ਮੇਰਾ ਇਹ ਢਾਬਾ ਬਹੁਤ ਚੱਲਦਾ ਹੈ ਤੇ ਇੱਕ ਜਾਣੇ ਦੇ ਖਾ ਕੇ ਜਾਣ ਨਾਲ ਮੈਨੂੰ ਫਰਕ ਨਹੀਂ ਪੈਂਦਾ, ਸਗੋਂ ਫਰਕ ਪੈਂਦਾ ਤੇ ਇਹ ਕਿ ਉਸ ਦੀਆਂ ਦੁਆਵਾਂ ਨਾਲ ਮੈਂ ਫਰਸ਼ਾਂ ਤੋਂ ਅਰਸ਼ਾਂ ਤੇ ਪਹੁੰਚ ਗਿਆ।
ਇਹ ਸੀ ਅੱਜ ਦੀ ਇੱਕ ਛੋਟੀ ਜਿਹੀ ਕਹਾਣੀ, ਜੋ ਕਿ ਇਹ ਸਿੱਖਿਆ ਦਿੰਦੀ ਹੈ ਕਿ ਜ਼ਰੂਰੀ ਨਹੀਂ ਕਿ ਹਰ ਵਾਰ ਮਿਹਨਤ ਹੀ ਸਾਨੂੰ ਸਾਡੀ ਮੰਜ਼ਿਲ ਤੇ ਪਹੁੰਚਾਵੇ। ਕਈ ਵਾਰ ਕਿਸੇ ਦੀਆਂ ਦਿੱਤੀਆਂ ਹੋਈਆਂ ਅਰਦਾਸਾਂ, ਕਿਸੇ ਦੇ ਦਿੱਤੇ ਹੋਏ ਆਸ਼ੀਰਵਾਦ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਾ ਦਿੰਦੇ ਆ। ਜੇਕਰ ਤੁਹਾਡੀ ਜ਼ਿੰਦਗੀ 'ਚ ਵੀ ਕੋਈ ਐਦਾਂ ਦਾ ਇਨਸਾਨ ਆ ਜੋ ਤੁਹਾਡੇ ਲਈ ਦੁਆਵਾਂ ਕਰਦਾ, ਹਰ ਵਕਤ ਅਰਦਾਸਾਂ ਕਰਦਾ, ਤਾਂ ਫਿਰ ਤੁਹਾਡੇ ਤੋਂ ਅਮੀਰ ਕੋਈ ਨਹੀਂ। ਤੇ ਐਦਾਂ ਦੇ ਇਨਸਾਨ ਨੂੰ ਕਦੇ ਵੀ ਜ਼ਿੰਦਗੀ 'ਚੋਂ ਜਾਣ ਨਹੀਂ ਦੇਣਾ ਚਾਹੀਦਾ। ਉਹਦੀ ਇੱਜ਼ਤ ਕਰਨੀ ਚਾਹੀਦੀ ਆ, ਉਹਦੀ ਕਦਰ ਕਰਨੀ ਚਾਹੀਦੀ ਆ। ਇਹ ਤਾਂ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਪਤਾ ਲੱਗੇ ਕਿ ਤੁਹਾਨੂੰ ਕਹਾਣੀ ਚੰਗੀ ਲੱਗ ਰਹੀ ਆ ਜਾਂ ਮਾੜੀ ਲੱਗ ਰਹੀ ਆ। ਜਿੱਦਾਂ ਦੇ ਵੀ ਆ ਤੁਹਾਡੇ ਵਿਚਾਰ, ਉਹ ਜ਼ਰੂਰ ਸਾਂਝੇ ਕਰਿਆ ਕਰੋ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੀ ਕੋਈ ਵੀ ਪੋਸਟ, ਚਾਹੇ ਉਹ ਫਨੀ ਆ ਚਾਹੇ ਮੋਟੀਵੇਸ਼ਨਲ ਸਟੋਰੀ ਹੈ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ ਜੀ।